ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਕੱਟੀਆਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਬਾਈ ਟੌਪ ਦੀਆਂ ਨੇ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਵਧੀਆ ਵਧੀਆ।
ਕਿਵੇਂ ਚੱਲਦਾ ਜੀ ਕੰਮ ਕਾਰ?
ਕੰਮ ਕਾਰ ਪੂਰਾ ਸੋਹਣਾ ਬਾਈ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਜਗਸੀਰ ਸਿੰਘ ਆ ਬਾਈ ਤੇ ਦਦਾਰੇ ਵਾਲਾ ਪਿੰਡ ਆ, ਜ਼ਿਲ੍ਹਾ ਮੋਗਾ,
ਹੂੰ ਠੀਕ ਆ। ਜ਼ਿਲ੍ਹਾ ਮੋਗਾ, ਤਹਿਸੀਲ?
ਤਹਿਸੀਲ ਨਿਹਾਲ ਸਿੰਘ ਵਾਲਾ ਵੀਰੇ।
ਠੀਕ ਆ ਬਾਈ। ਹੋਰ ਆਪਣੇ ਪਿੰਡ ਦੇ ਨੇੜੇ ਨੇੜੇ ਕਿਹੜਾ ਪਿੰਡ ਰਹਿ ਜਾਂਦਾ?
ਪੱਤੋ ਹੀਰਾ ਸਿੰਘ ਬਾਣੂ ਕੇ ਗੱਲ ਆ ਵੀਰੇ, ਸਮਾਧ ਭਾਈ ਜਮਾ ਨੇੜੇ ਦੇ ਪਿੰਡ ਆ ਬਾਈ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਉਨਾਨਵੇਂ ਤਿਰਾਸੀ ਇੱਕ ਸੌ ਉਨਾਸੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਹ ਤੋਂ ਸਟਾਰਟ ਕਰਦੇ ਆ ਕੱਟੀ ਤੋਂ ਸਾਹਮਣੇ ਵਾਲੀ ਤੋਂ।
ਹਾਂਜੀ ਬਾਈ।
ਕਿੰਨੀ ਕੁ ਉਮਰ ਦੀ ਹੈ ਜੀ ਇਹ?
ਇਹ ਵੀਰੇ ਸੋਲਾਂ ਮਹੀਨਿਆਂ ਦੀ ਆ।
ਠੀਕ ਆ, ਸੋਲਾਂ ਮਹੀਨਿਆਂ ਦੀ ਹੈਗੀ।
ਹਾਂਜੀ ਹਾਂਜੀ ਬਾਈ।
ਤੇ ਬਾਈ ਜੀ ਇਹ ਕਿਹੜੇ ਸੀਮਨ ਦੀ ਹੈ ਕੋਈ ਪਤਾ?
ਇਹ ਵੀਰੇ ਅਰਜਨ ਦੀ ਆ, ਆਪਣਾ ਆਪਣਾ ਆਦੇ ਕਸਟਮਰ ਤੋਂ ਹੀ ਲਈ ਆ, ਮੇਰਾ ਵੈਟਰਨਰੀ ਦਾ ਕੰਮ ਆ।
ਠੀਕ ਹੈ ਜੀ,
ਹਾਂ ਬਾਈ ਯਾਰ ਕੇ ਮਸ਼ੀਨਾਂ ਮਸ਼ੂਨਾਂ 'ਚ ਲੱਗੇ ਕਰਕੇ ਉਹ ਕਹਿੰਦੇ ਵੀ ਵੇਚਣੀਆਂ ਹੀ ਆ ਇਹ ਤਾਂ।
ਠੀਕ ਹੈ ਬਾਈ।
ਤੇ ਹਾਂਜੀ ਹਾਂਜੀ ਬੱਚੀਆਂ ਬੁੱਚੀਆਂ ਲੈਣੀਆਂ ਸੀ ਉਹਨਾਂ ਨੇ।
ਤੇ ਮਦਰ ਦਾ ਰਿਕਾਰਡ ਚੰਗਾ ਹੋਊਗਾ ਨਾ?
ਹਾਂ ਮਤਲਬ ਬਾਈ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਜੀ। ਮਾਂ ਨਾ ਹਰਿਆਣੇ ਦੀ ਆ ਬਾਈ।
ਠੀਕ ਹੈ ਬਾਈ, ਮਤਲਬ ਕਿ ਤੁਹਾਡੀ ਖੁਦ ਹੀ ਏ ਆਈ ਕਰੀ ਵੀ ਹੈਗੀ।
ਹਾਂਜੀ ਹਾਂਜੀ, ਹਰਿਆਣੇ ਲਿਆਂਦੀ ਸੀ ਬਾਈਆਂ ਨੇ। ਹਾਂਜੀ, ਖੁਦ ਦੀ ਖੁਦ ਦੀ ਆ ਬਾਈ, ਅਰਜਨ ਕੁੰਗੜ ਦੀ ਹੈ ਇਹ ਆਪ।
ਠੀਕ ਹੈ ਬਾਈ। ਫੇਸ ਆਪਾਂ ਕੱਟੀ ਦਾ ਚੈੱਕ ਕਰਾਉਣੇ ਆ ਬਾਈ, ਸਿੰਗਾਂ ਦੀ ਕੁਆਲਿਟੀ ਚੈੱਕ ਕਰੋ, ਬੜਾ ਪਿਆਰਾ ਫੇਸ ਹੈ ਜੀ, ਹਨਾ। ਸਿੰਗਾਂ ਦੀ ਕੁਆਲਿਟੀ ਚੈੱਕ ਕਰੋ, ਜਮਾ ਨਾਲੋਂ ਹੀ ਮੋੜਦੀ ਆਉਂਦੀ ਹੈਗੀ। ਬਾਕੀ ਪਤਲੇ ਜਿਹੇ ਪਿੰਡੇ ਦੀ ਹੈ ਜੀ, ਹਨਾ, ਐ ਨਹੀਂ ਵੀ ਚਮੜੀ ਨਹੀਂ ਹੈਗੀ, ਚੰਮ ਜਾਂ ਨਹੀਂ ਚੜਿਆ ਵਾ।
ਹਾਂਜੀ ਹਾਂਜੀ ਬਾਈ। ਹਾਂ ਹਾਂ ਹਾਂ, ਬਹੁਤ ਬਹੁਤ ਜ਼ਿਆਦਾ ਪੰਡਾ ਪਤਲਾ ਵੀਰੇ।
ਹੂੰ, ਪਤਲੇ ਪਿੰਡੇ ਦੀ ਆ। ਬਾਕੀ ਥਣ ਚਾਰ ਹੀ ਹੋਣਗੇ ਜੀ ਦੋਨਾਂ ਦੇ।
ਹਾਂਜੀ ਬਾਈ, ਥਣ ਚਾਰ ਆ, ਥਣਾਂ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਹੈ ਜੀ,
ਹਾਂਜੀ ਬਾਈ, ਥੋੜੀ ਬੰਦਿਆਂ ਦੀ ਸੇਵਾ ਗੌਰ ਨਹੀਂ ਹੋਈ ਦੋ ਕੁ ਮਹੀਨੇ ਪਹਿਲਾਂ।
ਠੀਕ ਆ। ਲੈ ਬਾਈ ਥਣ ਚੈੱਕ ਕਰੋ, ਬੜਾ ਚੰਗਾ ਥਣ ਲੱਗਾ, ਬਹੁਤ ਚੰਗਾ।
ਹਾਂਜੀ ਹਾਂਜੀ। ਹਾਂ, ਉਵੇਂ ਸੀਲ ਠੰਡੀਆਂ ਪੂਰੀਆਂ।
ਤੇ ਬਾਕੀ ਬਾਈ ਨੇ ਖੁਦ ਹੀ ਏ ਆਈ ਕਰੀ ਹੋਈ ਆ, ਕਿਉਂਕਿ ਇਹਨਾਂ ਨੂੰ ਡਿਟੇਲ ਸਾਰੀ ਪਤਾ ਹੀ ਆ ਦੋਨਾਂ ਦੀ, ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ, ਹਾਂਜੀ
ਇਹ ਨਹੀਂ ਹੈਗਾ ਵੀ ਸੀਮਨ ਮਤਲਬ ਕਿ ਨਹੀਂ ਪਤਾ ਸੀਗਾ, ਜਿਹੜਾ ਹੁਣ ਪਤਾ ਸੀਗਾ ਦੋਵਾਂ ਦੀ ਪਤਾ ਬਾਈ ਨੂੰ, ਦੋਵਾਂ ਦੀ ਬਾਈ ਨੇ ਦੱਸਤਾ। ਇਹਨੂੰ ਬਾਈ ਖੋਲ ਦੋ ਮੜੀ, ਤੋੜ ਦੋ ਖੋਲ ਕੇ।
ਹਾਂਜੀ ਹਾਂਜੀ
ਬਾਈ ਉਹ ਆਇਆ ਵੀ ਦੋ ਦੋ ਤਿੰਨ ਮਹੀਨੇ ਸਾਂਭ ਕੇ ਟੀਕਾ ਲੈ ਲੈਣਾ ਹਨਾ।
ਹਾਂਜੀ। ਆਹ ਮੰਨ ਲਓ ਛੇ ਕੁ ਮਹੀਨੇ ਵੀ, ਉਹ ਚਾਰ ਕੁ ਮਹੀਨੇ, ਤਿੰਨ ਚਾਰ ਮਹੀਨੇ ਸਾਂਭ ਕੇ ਜੀ। ਹਾਂਜੀ, ਟੀਕਾ ਲੈਣ ਵਾਲੀਆਂ ਹੈਗੀਆਂ।
ਹੂੰ, ਟੀਕਾ ਲੈ ਲੈਣੀ ਆ ਬਾਈ। ਪਲੀ ਵੀ ਦੇਖੋ ਕੱਟੀ ਫੁੱਲ ਆ ਗਈ, ਬਾਕੀ ਪਤਲੇ ਪਿੰਡੇ ਦੀ ਹੈਗੀ। ਪਿੱਠ ਪੁੜਾ ਬਹੁਤ ਚੌੜਾ ਜੀ ਹੈ ਨਾ ਮਗਰੋਂ।
ਹਾਂਜੀ, ਪਿੱਠ ਪੁੜਾ ਬਹੁਤ ਜ਼ਿਆਦਾ।
ਹੂੰ, ਤੇ ਕੀ ਮੁੱਲ ਰਹੂਗਾ ਜੀ ਇਹਦਾ ਫਿਰ?
ਮੁੱਲ ਵੀਰੇ ਕੋਈ ਚੱਕਰ ਨਹੀਂ, ਫੋਨ ਤੇ ਹੀ ਕਰਾਂਗੇ, ਜਾਇਜ਼ ਹੋਣਗੇ ਮੁੱਲ ਬਾਈ ਜਮਾ।
ਠੀਕ ਹੈ, ਮੁੱਲ ਬਾਈ ਕਹਿੰਦੇ ਕਰਾਂਗੇ ਬਾਈ ਫੋਨ ਤੇ, ਤੇ ਮੁੱਲ ਜਮਾ ਜਾਇਜ਼ ਹੋਣਗੇ। ਬਾਕੀ ਚਾਰ ਹੀ ਥਣ ਆਗੇ, ਕਿ ਦੋਵਾਂ ਦੇ ਇਹ ਨਹੀਂ ਹੈਗਾ ਵੀ ਦੋ ਆ ਜਾਂ ਫੋਰ ਸਾਂਗ ਆ ਗਈ। ਬਾਕੀ ਆਪਾਂ ਇੱਕ ਵਾਰੀ ਫੇਰ ਤੋਂ ਚੈੱਕ ਕਰਵਾ ਲੈਣਾ। ਬਹੁਤ ਸੋਹਣਾ, ਝੋਲੀ ਬਹੁਤ ਚੰਗੀ ਹੈ ਜੀ, ਹਨਾ।
ਹਾਂਜੀ ਹਾਂਜੀ, ਝੋਲੀ ਬਾਈ, ਝੋਲੀ ਦੀ ਆ, ਥਣਾਂ ਦੀ ਆਪਣੀ ਗਾਰੰਟੀ ਆ ਬਾਈ, ਹਨਾ, ਮਾਂ ਦੀ ਆਪਣੀ ਗਾਰੰਟੀ ਆ, ਠੀਕ ਆ।
ਹੂੰ, ਸਹੀ ਗੱਲ ਆ ਬਾਈ,
ਅਗਲਾ ਆਪਦੀ ਨਿਰਖ ਪਰਖ ਕਰਕੇ ਲੈ ਕੇ ਜਾਵੇ, ਹਨਾ ਬਈ।
ਸਹੀ ਗੱਲ ਹੈ ਜੀ।
ਹਾਂਜੀ।
ਅੱਗੇ ਬਾਈ ਦੋ ਨੰਬਰ ਤੇ, ਇਹ ਕਿੰਨੇ ਕ ਟਾਈਮ ਦੀ ਆ ਬਾਈ?
ਇਹ ਵੀਰੇ ਵੀਹਾਂ ਮਹੀਨਿਆਂ ਦੀ ਆ।
ਠੀਕ ਆ ਬਾਈ,
ਹਾਂਜੀ, ਆ ਇਹ ਆ ਦਾਰੇ ਦੀ ਧੀ ਆ, ਯਾਨੀ ਕਿ ਆ ਲక్ష్ਮੀ ਡੇਅਰੀ ਦਾ ਦਾਰਾ ਜੀ, ਉਹਦੀ ਧੀ ਆ।
ਠੀਕ ਆ, ਠੀਕ ਆ ਬਾਈ,
ਤੇ ਇਹਦੀ ਮਾਂ ਨੇ ਯਾਨੀ ਕਿ ਨੈਟ ਸੋਲਾਂ ਕਿਲੋ ਦੁੱਧ ਦਿੱਤਾ ਵਾ।
ਠੀਕ ਆ ਬਾਈ।
ਹਾਂ ਆਪਾਂ ਹਾਂਜੀ ਹਾਂਜੀ
ਪਲੂਣ ਨੇ ਪਲੂਣ ਨੇ ਕਿ ਵੀ ਉਹ ਸੋਲਾਂ ਲੀਟਰ ਦਿੱਤਾ ਵਾ?
ਨਹੀਂ ਜੀ, ਉਹ ਸੋਲਾਂ ਕਿਲੋ ਦਿੱਤਾ ਹੋਇਆ, ਹੁਣ ਚੌਥੇ ਸੂਏ ਨੂੰ ਗੱਭਣ ਖੜੀ ਆ।
ਠੀਕ ਹੈ ਜੀ, ਉਹ ਠੀਕ ਆ ਵੀਰੇ।
ਹਾਂਜੀ ਹਾਂਜੀ
ਬਾਕੀ ਪਲੀ ਪੁਲੀ ਵੀ ਬੜੀ ਆ ਕੱਟੀ ਜੀ, ਹਨਾ।
ਹਾਂਜੀ ਵੀਰੇ, ਹਾਂਜੀ
ਫੇਸ ਚੈੱਕ ਕਰਾਇਓ ਮਾੜਾ ਜਿਹਾ ਫੇਸ ਬਈ, ਆਪਾਂ ਚੈੱਕ ਕਰਾਉਣਾ, ਫੇਸ ਬੜਾ ਪਿਆਰਾ ਹੈਗਾ।
ਮੈਂ ਕਹਿਣਾ ਮੱਥਾ ਮੱਥਾ ਬੜਾ ਚੌੜਾ ਜੀ, ਹਨਾ?
ਹਾਂਜੀ ਹਾਂਜੀ ਬਾਈ।
ਕੁਆਲਿਟੀ ਚੈੱਕ ਕਰੋ ਬਾਈ ਕੱਟੀ ਦੀ, ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਹੈ, ਨਾਲੋਂ ਹੀ ਐ ਮੰਨ ਲਓ ਸਿੰਗ ਮੋੜਿਆ ਵਾਗਾ। ਇਹ ਤਾਂ ਮੈਂ ਕਹਿਣਾ ਛੇਤੀ ਟੀਕਾ ਲੈ ਲੂ ਉਹਦੇ ਨਾਲ, ਹਨਾ?
ਹਾਂਜੀ ਬਾਈ, ਇਹ ਤਾਂ ਤਿੰਨ ਚਾਰ ਮਹੀਨੇ ਤੱਕ ਨਾ ਵਧੀਆ ਸੇਵਾ ਰੱਖੇ ਬੰਦਾ, ਟੀਕਾ ਲੈ ਜੂਗੀ ਜੀ।
ਹੂੰ ਇਹਨੇ ਟੀਕਾ ਲੈ ਲੈਣਾ। ਬਾਕੀ ਆਪਾਂ ਬਾਈ ਥਣ ਇਹਦੇ ਵੀ ਚੈੱਕ ਕਰਵਾਉਣੇ ਆਗੇ, ਥਣ ਬਹੁਤ ਚੰਗਾ ਲੱਗਿਆ ਵਾਗਾ ਇਹਦੇ ਵੀ। ਐ ਨਾ ਕਰੋ ਮੜਾ ਬਾਈ, ਆਪਾਂ ਥਣ ਚੈੱਕ ਕਰਵਾ ਦਈਏ। ਕਿਆ ਬਾਤ ਆ, ਥਣ ਬੜਾ ਚੰਗਾ ਬਾਈ ਇਹਦਾ, ਹਨਾ?
ਹਾਂਜੀ ਹਾਂਜੀ ਬਾਈ।
ਤੇ ਮੁੱਲ ਦੋਵਾਂ ਦੀ ਫਿਰ ਫੋਨ ਤੇ ਹੋ?
ਹਾਂਜੀ ਬਾਈ, ਦੋਨਾਂ ਦਾ ਫੋਨ ਤੇ ਹੀ ਹੋਊਗਾ ਮੁੱਲ ਜੀ।
ਮੁੱਲ ਜਾਇਜ਼ ਹੀ ਹੋਣਗੇ।
ਮੁੱਲ ਜਾਇਜ਼ ਹੀ ਹੋਊਗਾ ਬਾਈ ਕੋਈ ਜੇ ਕੋਈ ਜੋੜਾ ਲੈ ਲੂਗਾ ਯਾਨੀ ਕਿ ਉਹਦਾ ਹੋਰ ਵੀ ਮਾਣ ਤਾਣ ਹੋ ਜੂਗਾ ਜੀ।
ਠੀਕ ਆ ਬਾਈ, ਮੁੱਲ। ਹੂੰ ਠੀਕ ਆ ਬਾਈ।
ਹਾਂਜੀ
ਮੈਂ ਕਹਿਣਾ ਥਣ ਹੀ ਬੜਾ ਚੰਗਾ ਯਾਰ, ਇੰਚੀ ਇੰਚੀ ਦਾ ਥਣ ਤਾਂ ਹੁਣ ਲੱਗਿਆ ਪਿਆ, ਹਨਾ?
ਹਾਂਜੀ ਬਾਈ ਹਾਂਜੀ।
ਹੂੰ
ਬਾਕੀ ਮਾਵਾਂ ਚੰਗੀਆਂ ਦੀਆਂ ਨਾ ਬਾਈ, ਆਪ ਟੀਕੇ ਵੀ ਚੰਗੀਆਂ ਦੀਆਂ ਹੀ ਆ ਜੀ।
ਹੂੰ ਸਹੀ ਗੱਲ ਆ ਬਾਈ। ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਨਾ ਦੋਵਾਂ ਚ ਕੋਈ ਵੀ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।